ਸਤਿ ਸ਼੍ਰੀ ਅਕਾਲ ਜੀ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਦੁਖਦਾਈ ਖਬਰ Aam Aadmi Party ਦੇ ਭਦੌੜ ਤੋਂ ਵਿਧਾਇਕ ਲਾਭ ਸਿੰਘ ਉਗੋਕੇ ਦੇ ਪਿਤਾ ਦੀ ਸਾਹਮਣੇ ਆ ਰਹੀ ਹੈ। ਘਰੇਲੂ ਵਿਵਾਦ, ਜੋ ਪਹਿਲੀ ਖਬਰ ਦੇ ਅਨੁਸਾਰ ਸੂਚਨਾ ਸਾਹਮਣੇ ਆਈ ਹੈ, ਘਰੇਲੂ ਵਿਵਾਦ ਦੇ ਚੱਲਦਿਆਂ ਲਾਭ ਸਿੰਘ ਉਗੋਕੇ ਦੇ ਪਿਤਾ ਦੇ ਵੱਲੋਂ ਅ, ਜ਼ਹਿਰਨੁਮਾ ਚੀਜ਼ ਨਿਗਲ ਲਈ ਗਈ ਹੈ, ਜਿਸ ਤੋਂ ਬਾਅਦ ਉਹ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਭਰਤੀ ਨੇ। ਜੋ ਪਹਿਲੀ ਸੂਚਨਾ ਸਾਹਮਣੇ ਆਈ ਹੈ, ਹਾਲਾਤ ਕਿਤੇ ਨਾ ਕਿਤੇ ਗੰਭੀਰ ਬਣੇ ਹੋਏ ਨੇ। ਲਾਭ ਸਿੰਘ ਉਗੋਕੇ ਭਦੌੜ ਤੋਂ Aam Aadmi Party ਦੇ ਛੋਟੀ ਉਮਰ ਦੇ ਵਿਧਾਇਕ ਹੈ। ਤਕਰੀਬਨ ਉੱਨੀ ਸੌ ਸਤਾਸੀ ਦਾ ਜਨਮ ਹੈ ਉਗੋਕੇ ਦਾ, ਜੋ ਕਿ ਵਿਧਾਇਕ ਤੋਂ ਪਹਿਲਾਂ ਮੋਬਾਈਲ ਰਿਪੇਅਰਿੰਗ ਦਾ ਕੰਮ ਕਰਦੇ ਸਨ। ਉਹਨਾਂ ਦੀ ਮਾਤਾ ਇੱਕ ਸਰਕਾਰੀ ਸਕੂਲ ਦੇ ਵਿੱਚ ਸਵੀਪਰ ਦਾ ਕੰਮ ਕਰਦੇ। ਲਾਭ ਸਿੰਘ ਉਗੋਕੇ ਜੋ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਉਸ ਵੇਲੇ ਬਣੇ ਸਨ, ਜਦੋਂ ਉਹਨਾਂ ਦੇ ਆਪੋਜ਼ਿਟ Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਆ ਕੇ ਖੜੇ ਸਨ, ਪਰ ਲਾਭ ਸਿੰਘ ਉਗੋਕੇ ਜਿਵੇਂ ਹੀ Punjab ਦੇ ਵਿੱਚ ਕਲੀਨ ਸਵੀਪ ਹੋਈ Aam Aadmi Party ਦੀ, ਤਾਂ ਲਾਭ ਸਿੰਘ ਉਗੋਕੇ ਨੂੰ ਵੀ ਚੰਗੀ ਜਿੱਤ ਮਿਲੀ, ਜਿਸ ਤੋਂ ਬਾਅਦ ਲਾਭ ਸਿੰਘ ਉਗੋਕੇ ਸੁਰਖੀਆਂ ਦੇ ਵਿੱਚ ਆਏ। ਪਰ ਮਾੜੀ ਖਬਰ ਸਾਹਮਣੇ ਆ ਰਹੀ ਹੈ, ਲੋਕਾਂ ਦੇ ਵੱਲੋਂ ਵੀ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤੇ ਅਸੀਂ ਵੀ ਆਪਣੀ ਟੀਮ ਦੇ ਵੱਲੋਂ ਅਰਦਾਸ ਕਰਦੇ ਪਏ ਹਾਂ ਕਿ ਜਲਦੀ ਹੀ ਉਹਨਾਂ ਦੇ ਪਿਤਾ ਦੀ ਸਿਹਤ ਜਲਦੀ ਹੀ ਠੀਕ ਹੋਵੇ। ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਕਿ ਲਾਭ ਸਿੰਘ ਉਗੋਕੇ ਦੇ ਪਿਤਾ ਦੇ ਵੱਲੋਂ ਜ਼ਹਿਰਨੁਮਾ ਚੀਜ਼ ਨਿਗਲ ਲਈ ਗਈ ਹੈ, ਜਿਸ ਤੋਂ ਬਾਅਦ ਉਹ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਭਰਤੀ ਨੇ। ਦੂਸਰੇ ਪਾਸੇ ਜਿਵੇਂ Aam Aadmi Party ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਜਿਵੇਂ ਹੀ ਗਵਰਨਰ ਦੇ ਵੱਲੋਂ ਰੱਦ ਕੀਤਾ ਗਿਆ ਇਜਲਾਸ, ਉਸ ਤੋਂ ਬਾਅਦ ਉੱਥੇ ਸ਼ਾਂਤੀ ਮ, ਪ੍ਰਦਰਸ਼ਨ ਕੀਤਾ ਜਾ ਰਿਹਾ, ਉਸ ਤੋਂ ਪਹਿਲਾਂ ਮੀਟਿੰਗ ਕੀਤੀ ਗਈ ਹੈ। ਇਸ ਕਰਕੇ ਲਾਭ ਸਿੰਘ ਉਗੋਕੇ ਵੀ ਚੰਡੀਗੜ੍ਹ ਪਹੁੰਚੇ ਹੋਏ ਨੇ, ਪਰ ਜਿਵੇਂ ਹੀ ਇਹ ਸੂਚਨਾ ਮਿਲੀ ਹੈ ਤੇ ਜਲਦ ਤੋਂ ਜਲਦ ਉਹ ਲੁਧਿਆਣੇ ਪਹੁੰਚਦੇ ਪਏ ਨੇ। ਪਰ ਇਸ ਵੇਲੇ ਦੀ ਦਾਈ ਖਬਰ ਲਾਭ ਸਿੰਘ ਉਗੋਕੇ ਦੇ ਪਿਤਾ ਦੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਵੱਲੋਂ ਜ਼ਹਿਰਨੁਮਾ ਚੀਜ਼ ਨਿਗਲ ਲਈ ਗਈ ਹੈ।